ਸੱਜਣਾ। ਪਾਰ ਲੰਘਾ ਸੋਹਣਿਆ, ਪਾਰ ਲੰਘਾ ਸੱਜਣਾ, ਮੈਨੂੰ ਪਾਰ ਲੰਘਾ ਸੱਜਣਾ। ਮੈਂ ਨੌਕਰ ਤੇਰੇ ਦਰ ਦੀ। ਅਸੀਂ ਦਿਲ 'ਚ ਵਸਾ ਕੇ ਸੱਜਣਾਂ ਨੂੰ ਦਿਲਦਾਰ ਦੀ ਪੂਜਾ ਕਰਨੀ ਏ। ਓਏ ਅਸੀਂ ਦਿਲ 'ਚ ਵਸਾ ਕੇ ਸੱਜਣਾਂ ਨੂੰ ਦਿਲਦਾਰ ਦੀ ਪੂਜਾ ਕਰਨੀ ਏ। ਤੂੰ ਸਾਹਬ ਮਸੀਤਾਂ ਐ ਮੁੱਲਾ, ਅਸਾਂ ਯਾਰ ਦੀ ਪੂਜਾ ਕਰਨੀ ਏ। ਮੈਨੂੰ ਪਾਰ ਲੰਘਾ ਸੋਹਣਿਆ। ਪਾਰ ਲੰਘਾ ਸੱਜਣਾ, ਪਾਰ ਲੰਘਾ ਸੋਹਣਿਆ, ਮੈਨੂੰ ਪਾਰ ਲੰਘਾ ਸੱਜਣਾ। ਉਹ ਕਹਿੰਦੇ ਉੱਤੇ ਧਰਮਾਂ ਦੇ, ਮੈਂ ਤੇ ਕਦੋਂ ਦੀ ਖੜੀ। ਕਦੋਂ ਦੀ ਖੜੀ, ਮੈਂ ਕਦੋਂ ਦੀ ਖੜੀ। ਸ਼ਾਮਾਂ ਪੈ ਗਈਆਂ, ਵੇ ਮੈਂ ਕਦੋਂ ਦੀ ਖੜੀ। ਦਿਨ ਡੁੱਬ ਗਿਆ, ਵੇ ਮੈਂ ਕਦੋਂ ਦੀ ਖੜੀ। ਪਾਰ ਲੰਘਾ ਸੱਜਣਾ, ਪਾਰ ਲੰਘਾ ਸੱਜਣਾ। ਮੈਂ ਨੌਕਰ ਤੇਰੇ ਦਰ ਦੀ, ਦਰ ਦੀ। ਇਸ ਪ੍ਰੋਗਰਾਮ
ਮਲਕੀਤ ਭਾਜੀ, ਮੱਕੇ ਗਿਆਂ ਇੱਟਾਂ ਮਿਲੀਆਂ ਤੇ ਗੰਗਾ ਗਿਆਂ ਪਾਣੀ, ਤੇ ਜਦੋਂ ਪੂਰਾ ਸਤਿਗੁਰ ਮਿਲ ਗਿਆ ਤੇ ਮੁੱਕ ਗਈ ਆਉਣੀ ਜਾਣੀ। ਜਦੋਂ ਪੂਰਾ ਸਤਿਗੁਰ ਮਿਲ ਜਾਂਦਾ ਨਾ, ਫਿਰ ਆਹ ਜਿਹੜੀ ਦੁਨੀਆਦਾਰੀ ਵਾਲੀ ਆਉਣੀ ਜਾਣੀ ਹੈ, ਮੁੱਕ ਜਾਂਦੀ ਹੈ। ਸੋ ਤਹਿ ਦਿਲੋਂ ਧੰਨਵਾਦੀ ਹਾਂ ਇੱਕ ਵਾਰੀ ਫੇਰ, ਔਰ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਸੋ ਪੂਰੇ ਨਗਰ ਅੱਗੇ, ਪਿੰਡ ਬਲਵੰਡਾ, ਸੋ ਪੂਰੇ ਨਗਰ ਅੱਗੇ ਬੇਨਤੀ ਆ ਵੀ ਦੇਖੋ, ਤੁਹਾਡੀ ਸੇਵਾ ਦੇ ਵਿੱਚ ਇੰਨਾ ਖੂਬਸੂਰਤ ਚਿਹਰਾ, ਇੰਨਾ ਖੂਬਸੂਰਤ ਕਲਾਕਾਰ, ਸੋ ਬਾਬਾ ਜੀ ਨੇ ਤੁਹਾਡੀ ਸੇਵਾ ਦੇ ਵਿੱਚ ਬੁਲਾਏ ਹੋਏ ਨੇ, ਲੱਖਾਂ ਰੁਪਈਏ ਖਰਚ ਕੇ ਤੁਹਾਡੇ ਸਹਿਯੋਗ ਦੇ ਨਾਲ। ਸੋ ਬੇਨਤੀ ਹੈ ਮੇਰੀ ਵੀ ਪਿੰਡ ਵਾਲਿਆਂ ਨੂੰ ਆਪਣੇ ਕੰਮਾਂ ਕਾਜਾਂ ਨੂੰ ਅਲਵਿਦਾ ਕਹਿੰਦਿਆਂ ਹੋਇਆਂ ਦਰਬਾਰ ਤੇ ਪਹੁੰਚੋ, ਇੱਥੇ ਪੰਡਾਲ ਦੇ ਵਿੱਚ ਪਹੁੰਚੋ। ਵੇਖੋ ਪੱਖੇ ਲੱਗੇ ਹੋਏ ਨੇ, ਮੇਰੀਆਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ, ਇਹਨਾਂ ਦਾ ਵੀ welcome ਆ। ਜਿਹੜੇ ਸਾਡੇ ਵੀਰ ਪਹੁੰਚੇ ਨੇ ਉਹਨਾਂ ਦਾ ਵੀ welcome ਆ। ਔਰ ਸੋਸ਼ਲ ਮੀਡੀਆ ਦੇ توں ساڈے ویر پہنچے نیں، اوہناں دا وی welcome آ۔ اور یوٹیوب اتے تسیں سارا پروگرام دیکھ سکدے جے، لائیو چل رہیا ماਝਾ ٹی وی چینل دے اتے۔ اور ساؤنڈ دی سیوا ساڈے بلکار بھا جی SB sound Batala نبھا رہے آ۔ تے آؤ، زیادہ ਗੱਲਾਂ نہیں کرنیاں، سو تھوڑے جیہے میرے کے ناں ہو تاں آپاں بعد دے وچ دوبارہ وچوں وچ بولی جاواں گے۔ زیادہ ਗੱਲਾਂ نہیں کرنیاں، ساریاں دا welcome آ۔ آؤ، سو اوہی حاضری دے نال اپنی خوب
سیوا نبھا رہے آ۔ بہت مہربانی، ਮਾਲਕ ਚੜ੍ਹਦੀ ਕਲਾ ਚ ਰੱਖੇ۔ ਲਓ، ਬੜੀ ਖੂਬਸੂਰਤ ਗੱਲ، ਬੈਠ ਜਾਓ۔ ਸਾਰਿਆਂ ਨੂੰ ਬੇਨਤੀ ਹੈ، ਆ ਜਾਓ ਅੱਗੇ ਆ ਕੇ ਬੈਠੋ۔ ਬਹੁਤ ਮਿਹਰਬਾਨੀ۔ ਬੜਾ ਸੋਹਣਾ ਡਾਕਟਰ ਸਾਹਿਬ ਨੇ ਅਰੇਂਜਮੈਂਟ ਕੀਤਾ ਹੈ۔ ਬੜੀ ਪਿਆਰੀ ਰੂਹ ਹੈ ਡਾ.ਸੁਰੇਸ਼ ਠਾਕੁਰ ਜੀ, ਸਾਡੇ ਇਲਾਕੇ ਦਾ ਮਾਣ ਨੇ, ਗਰੀਬਾਂ ਦੇ ਹਮਦਰਦ ਨੇ। ਬਹੁਤ ਮਿਹਰਬਾਨੀ ਇਹਨਾਂ ਦੀ। ਆ ਜਾਓ ਸਾਰੇ ਜਣੇ ਅੱਗੇ ਆ ਕੇ ਬੈਠੋ। ਆਓ ਬਾਬਾ ਜੀ। ਲਓ ਜੀ, ਧਿਆਨ ਦੇਣਾ, ਸੁਣ ਕੇ ਜ਼ਰਾ। ਸਦਾ ਨਾ ਬਾਗੀਂ ਬੁਲਬੁਲ ਬੋਲੇ, ਤੇ ਕਿਤੇ ਸਦਾ ਨਹੀਂ ਮੌਜ ਬਹਾਰਾਂ। ਸਾਰਾ ਕੁਝ ਫੇਕ ਹੈ, ਸਾਰਾ ਕੁਝ ਫੇਕ ਹੈ। ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਹੀਂ ਮੌਜ ਬਹਾਰਾਂ। ਜਿਹੜੇ ਪੰਛੀ ਅੱਜ ਉੱਡ ਜਾਣ, ਉਹਨਾਂ ਫੇਰ ਨਹੀਂ ਰਲਣਾ ਡਾਰਾਂ। ਇਹ ਵਾਹ ਵਾਹ ਰਮਜ ਫਕੀਰਾ ਤੇਰੀ ਸ਼ਹਿਦ ਗੁੜੇ ਤੋਂ ਮਿੱਠੀ। ਆਉਂਦੀ ਜਵਾਨੀ ਹਰ ਕੋਈ ਵੇਂਹਦਾ, ਇਹ ਜਾਂਦੀ ਕਿਸੇ ਨਾ ਡਿੱਠੀ। ਜਵਾਨੀ ਹੈ ਨਾ ਜਿਹੜੀ, ਇੱਧਰ ਧਿਆਨ ਦੇਣਾ ਜ਼ਰਾ ਬਾਬਾ ਜੀ। ਕਹਿੰਦੇ ਜਦੋਂ ਜਵਾਨੀ ਆਉਂਦੀ ਹੈ, ਬੜੀਆਂ ਖੁਸ਼ੀਆਂ ਲੈ ਕੇ ਆਉਂਦੀ ਹੈ, ਪਰ ਜਦੋਂ ਜਵਾਨੀ ਜਾਂਦੀ ਹੈ, ਇਹੋ ਜਿਹੀ ਬੰਦੇ ਦੇ ਚਪੇੜ ਮਾਰ ਕੇ ਜਾਂਦੀ ਹੈ, ਸਾਰੀ ਜ਼ਿੰਦਗੀ ਯਾਦ ਰੱਖੇ, ਫਿਰ ਉਹੀ ਦਿਨ ਯਾਦ ਕਰਦਾ ਰਹਿੰਦਾ। ਸਦਾ ਇੱਕੋ ਜਿਹਾ ਨਹੀਂ ਸਮਾਂ ਰਹਿੰਦਾ। ਸੋ ਬਹੁਤ ਮਿਹਰਬਾਨੀ, ਸਾਰੇ ਜਣੇ ਅੱਗੇ ਆ ਕੇ ਬੈਠੋ, ਆਓ। ਸ਼ਹਿਦ ਗੁੜੇ ਤੋਂ ਮਿੱਠੀ। ਆਉਂਦੀ ਜਵਾਨੀ ਹਰ ਕੋਈ ਵੇਂਹਦਾ, ਜਾਂਦੀ ਕਿਸੇ ਨਾ ਡਿੱਠੀ। ਓਏ ਕੀ ਮਿਆਦ ਏ ਬੰਦਿਆ ਤੇਰੀ, ਕੀ ਮਿਆਦ ਏ ਬੰਦਿਆ ਤੇਰੀ। ਬਾਬਾ ਜੀ, ਬਹਿਣਾ ਰਲ ਕੇ। ਓਏ ਸਦਾ ਨਹੀਂ ਬਹਿਣਾ ਰਲ ਕੇ।
ਜਿਹੜੇ ਪੰਛੀ ਅੱਜ ਉੱਡ ਜਾਣੇ, ਉਹਨਾਂ ਫੇਰ ਨਹੀਂ ਆਉਣਾ ਭਲਕੇ, ਉਹਨਾਂ ਫੇਰ ਨਹੀਂ ਆਉਣਾ ਭਲਕੇ। ਸੱਚ ਸਿਆਣੇ ਬੋਲ ਗਏ। ਹਾਂ, ਸੁਣ ਕੇ। ਸੱਚ ਸਿਆਣੇ ਬੋਲ ਗਏ, ਉਹ ਰੱਬ ਵਰਗੀ ਸਚਾਈ ਜਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ। ਇਹ ਤਿੰਨ ਚੀਜ਼ਾਂ ਦੁਬਾਰੇ ਨਹੀਂ ਮਿਲਦੀਆਂ, ਇੱਕ ਹੁਸਨ, ਇੱਕ ਜਵਾਨੀ ਤੇ ਇੱਕ ਮਾਪੇ। ਟੰਗੀਆਂ ਰਹਿ ਜਾਣੀਆਂ, ਹਾਏ ਕਿੱਲੀਆਂ ਤੇ ਤਸਵੀਰਾਂ। ਸੱਚ ਸਿਆਣੇ ਬੋਲ ਗਏ, ਉਹ ਰੱਬ ਜਿਹੀ ਸਚਾਈ ਜਾਪੇ। ਟਕ ਟਕ। ਬੋਲ ਗਏ, ਰੱਬ ਜਿਹੀ ਸਚਾਈ ਜਾਪੇ। ਤਿੰਨ ਰੰਗ, ਤਿੰਨ ਰੰਗ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਸੋਹਣਿਆ, ਹੁਸਨ, ਜਵਾਨੀ ਤੇ ਮਾਪੇ। ਸਾਰਾ ਆਲਮ ਕਹਿੰਦਾ, ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਰੱਬ ਯਾਦ ਨਹੀਂ ਰਹਿੰਦਾ ਬੰਦਿਆ, ਰੱਬ ਯਾਦ ਨਹੀਂ ਰਹਿੰਦਾ। ਮਾਪਿਆਂ ਵਰਗਾ ਦੁਨੀਆ ਤੇ, ਮਾਪਿਆਂ ਵਰਗਾ ਦੁਨੀਆ ਤੇ ਕੋਈ ਨਾ ਰਿਸ਼ਤਾ ਜਾਪੇ। ਤਿੰਨ ਰੰਗ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ।